ਤੂੰ ਥੱਲੇ ਆ, ਮੈਂ ਤੇਰੀ ਸੁਣਾ। ਵੇਖੋ, ਤਹਿਸੀਲਦਾਰ ਸਾਹਿਬ ਵੀ ਆ ਗਏ ਨੇ।
ਇਹ ਕਹਿਣ ਰਿਹਾ ਜੀ ਮੇਰਾ ਕੋਈ ਕੋਠੀ ਤੇ ਕਬਜ਼ਾ ਕੀਤਾ ਤੇ ਇਹਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਥੱਲੇ ਆ ਜਾ, ਜੋ ਮਸਲਾ ਤੇਰਾ ਹੱਲ ਕੀਤਾ ਜਾਏਗਾ।
ਅੱਤ ਦੀ ਠੰਡ ਦੇ ਵਿੱਚ ਦੁਖੀ ਹੋ ਕੇ ਨੌਜਵਾਨ ਇਨਸਾਫ ਲੈਣ ਲਈ ਅੱਜ ਪੰਜਾਹ ਫੁੱਟ ਉੱਚੇ ਟਾਵਰ ਤੇ ਜਾ ਚੜ੍ਹਿਆ ਤੇ ਮੌਕੇ ਦੇ ਉੱਤੇ ਪੁਲਿਸ ਨੂੰ ਭਾਜੜਾਂ ਪੈ ਗਈਆਂ। ਤਸਵੀਰਾਂ ਵੇਖ ਸਕਦੇ ਹੋ ਗੁਰਦਾਸਪੁਰ ਦੇ ਧਾਰੀਵਾਲ ਰੇਲਵੇ ਸਟੇਸ਼ਨ ਦੀਆਂ ਨੇ, ਜਿੱਥੇ ਪੰਜਾਹ ਫੁੱਟ ਉੱਚੇ ਲੱਗੇ ਟਾਵਰ ਦੇ ਉੱਤੇ ਇੱਕ ਨੌਜਵਾਨ ਜਾ ਚੜ੍ਹ ਗਿਆ ਤੇ ਉਸ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ। ਕਿਹਾ ਜਾ ਰਿਹਾ ਕਿ ਉਸ ਦੇ ਘਰ ਦੇ ਉੱਤੇ ਕਬਜ਼ਾ ਕਰ ਲਿਆ ਗਿਆ। ਵਾਰ-ਵਾਰ ਪੁਲਿਸ ਨੂੰ ਸ਼ਿਕਾਇਤਾਂ ਵੀ ਦਿੱਤੀਆਂ ਗਈਆਂ, ਪਰ ਇਸ ਦੇ ਬਾਵਜੂਦ ਵੀ ਪੁਲਿਸ ਨੇ ਉਸ ਨੂੰ ਕੋਈ ਵੀ ਇਨਸਾਫ ਨਹੀਂ ਦਿੱਤਾ, ਜਿਸ ਤੋਂ ਅੱਕ ਕੇ ਅੱਜ ਉਹ ਠੰਡ ਦੇ ਵਿੱਚ ਟਾਵਰ ਦੇ ਉੱਤੇ ਜਾ ਚੜ੍ਹਿਆ ਏ। ਤਸਵੀਰਾਂ ਵੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਨੌਜਵਾਨ ਨੂੰ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਉਹ ਥੱਲੇ ਆ ਜਾਵੇ, ਉਸ ਦਾ ਮਾਮਲਾ ਵੇਖਿਆ ਜਾਵੇਗਾ, ਜਾਂਚ ਪੜਤਾਲ ਕੀਤੀ ਜਾਵੇਗੀ, ਪਰ ਨੌਜਵਾਨ ਆਪਣੀ ਜਿੱਦ ਤੇ ਅੜਿਆ ਹੋਇਆ ਏ ਤੇ ਪੰਜਾਹ ਫੁੱਟ ਉੱਚੇ ਟਾਵਰ ਦੇ ਉੱਤੇ ਡਟਿਆ ਬੈਠਾ ਏ। ਉਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਓਨਾ ਸਮਾਂ ਉਹ ਥੱਲੇ ਨਹੀਂ ਆਵੇਗਾ ਜਿੰਨਾ ਸਮਾਂ ਉਸ ਨੂੰ ਇਨਸਾਫ ਨਹੀਂ ਦਿੱਤਾ ਜਾਂਦਾ।
ਕਹਿ ਦਾਂਗੇ ਵੀ ਗਿਆ ਸੀਗਾ।
ਨਸੀਬ ਚੰਦ।
ਕਿਰਾਏ ਤੇ ਰਹਿੰਦਾ ਉੱਥੇ? ਹਾਂਜੀ।
ਨਸੀਬ ਚੰਦ ਦੱਸਦਾ ਪਿਤਾ ਨਾਂ ਨਸੀਬ ਚੰਦ, ਨਸੀਬ ਚੰਦ ਦੱਸਦਾ।
ਕੋਠੀ ਚਾੜੀ ਫਿਰ ਇਹਨੇ ਭੈਣ ਕਹਿੰਦਾ ਚੰਡ ਮੇਰੀ ਕੋਠੀ ਤੇ ਕਬਜ਼ਾ ਕੀਤਾ।
ਕ੍ਰਿਸ਼ਨਾ ਗਲੀ ਨੰਬਰ, ਆਹ ਕ੍ਰਿਸ਼ਨਾ ਗਲੀ ਨੰਬਰ ਇੱਕ। ਡਿਮਾਂਡ ਡਿਮਾਂਡ ਦਾ ਇਹ ਪਤਾ ਲੱਗਦਾ, ਇਹੋ ਕਹਿੰਦਾ ਮੇਰੇ ਤਾਂ ਅਮਨ ਨੇ ਮੇਰੇ ਨਾਲ ਧੱਕਾ ਕੀਤਾ ਐਸ ਐਚ ਓ ਨੇ।
ਤੂੰ ਥੱਲੇ ਆ, ਮੈਂ ਤੇਰੀ ਸੁਣਾ। ਵੇਖੋ, ਤਹਿਸੀਲਦਾਰ ਸਾਹਿਬ ਵੀ ਆ ਗਏ ਨੇ, ਤਹਿਸੀਲਦਾਰ ਸਾਹਿਬ ਵੀ ਥੱਲੇ ਆਏ ਆ। ਆ ਜਾ, ਆ ਜਾ।
ਤੋਂ ਕੱਟਦਾ ਤੇ
ਅੱਜ ਰੇਲਵੇ ਸਟੇਸ਼ਨ ਤੇ ਆਏ ਸੀ ਆਪਣੇ ਸਾਥੀਆਂ ਨਾਲ ਤੇ ਸਾਡੇ ਸ਼ਹਿਰ ਦੇ ਵਸਨੀਕ ਨੇ ਅਸ਼ਵਨੀ ਜੀ, ਫੋਟੋਗ੍ਰਾਫਰ ਦੀ ਦੁਕਾਨ ਨੇ ਧਾਰੀਵਾਲ। ਇਹਨਾਂ ਦੀ ਕੋਈ ਪਤਾ ਨਹੀਂ ਕੀ ਮਜਬੂਰੀ ਬਣ ਗਈ ਵੀ ਅੱਧਾ ਪੌਣਾ ਘੰਟਾ ਹੋ ਗਿਆ ਇਹ ਧਾਰੀਵਾਲ ਰੇਲਵੇ ਸਟੇਸ਼ਨ ਤੇ ਜਿਹੜਾ ਟਾਵਰ ਵਾ ਉਹ ਤੇ ਕਾਫੀ ਦੇਰ ਤੋਂ ਉੱਪਰ ਖੜੇ ਹੋਏ ਆ ਤੇ ਬੜੀਆਂ ਬੇਨਤੀਆਂ ਕਰ ਚੁੱਕੇ ਆ ਵੀ ਆਓ ਥੱਲੇ, ਆਪਾਂ ਤੁਹਾਡੀ ਗੱਲ ਸੁਣਦੇ ਆ, ਤੇ ਆ ਨਹੀਂ ਰਹੇ। ਬਾਕੀ ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਗੱਲ ਵਾ, ਕੀ ਉਹਨਾਂ ਦੀ ਪ੍ਰੋਬਲਮ ਆ, ਜੋ ਉਹਨਾਂ ਨੇ ਆ ਆਪਣੀ ਛੇ ਸਟੈਪ ਚੁੱਕਿਆ ਵਾ। ਤੇ ਅਸੀਂ ਆਪਣੇ ਸਾਥੀ ਨਾਲ ਇੱਥੇ ਆਏ ਆ, ਬੜੀਆਂ ਬੇਨਤੀਆਂ ਇਹਨਾਂ ਨੂੰ ਕੀਤੀਆਂ ਵੀ ਆਜੋ ਥੱਲੇ, ਅਸੀਂ ਤੁਹਾਡੀ ਗੱਲ ਸੁਣਦੇ ਆ, ਜੋ ਵੀ ਤੁਹਾਡਾ ਮਸਲਾ ਵਾ। ਉਹਨਾਂ ਨੂੰ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਦੱਸ ਕੇ, ਸਾਰੇ ਜਿੰਨਾ ਵੀ ਪ੍ਰਸ਼ਾਸਨ ਆ ਜ਼ਿਲ੍ਹੇ ਦਾ ਆਪਣਾ, ਉਹਨਾਂ ਨਾਲ ਗੱਲ ਕਰਕੇ ਤੇ ਤੁਹਾਡੀ ਜਿਹੜੀ ਪ੍ਰੋਬਲਮ ਆ ਉਹਨੂੰ ਹੱਲ ਕਰਾਉਂਦੇ ਆ। ਬਟ ਉਹ ਆ ਨਹੀਂ ਰਹੇ ਥੱਲੇ।
ਹਾਂਜੀ, ਇਹ ਧਾਰੀਵਾਲ ਰੇਲਵੇ ਸਟੇਸ਼ਨ ਤੇ ਜੀ।
ਕਿਹੜੀ ਜਗ੍ਹਾ ਜੀ ਇੱਥੇ ਟਾਵਰ ਤੇ?
ਇਹ ਕਹਿਣ ਰਿਹਾ ਜੀ ਮੇਰਾ ਕੋਈ ਕੋਠੀ ਤੇ ਕਬਜ਼ਾ ਕੀਤਾ ਤੇ ਇਹਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰ ਰਹੇ ਆ ਵੀ ਥੱਲੇ ਆ ਜਾ, ਜੋ ਮਸਲਾ ਤੇਰਾ ਹੱਲ ਕੀਤਾ ਜਾਏਗਾ।
ਕਦੋਂ ਦਾ ਚੜਿਆ ਟਾਵਰ ਤੇ?
ਉਹ ਅੱਧਾ ਪੌਣਾ ਘੰਟਾ ਹੋ ਗਿਆ।
ਤੇ ਕੋਸ਼- ਕੋਸ਼ਿਸ਼ ਕੀਤੀ ਜਾ ਰਹੀ ਸਰ? ਤੇ ਕਿੰਨਾ ਫੁੱਟ ਉੱਚਾ ਜੀ ਟਾਵਰ?
ਹਾਂ ਹਾਂ ਟਾਵਰ ਹੋਣਾ ਹੀ ਕਿੰਨਾ ਫੁੱਟ, ਉਹ
ਚਾਲੀ ਫੁੱਟ ਤੋਂ ਵੱਧ।
ਚਾਲੀ ਪੰਜਾਹ ਫੁੱਟ ਹੋਏਗਾ ਮੈਨੂੰ।
ਕੀ ਮਸਲਾ ਕਹਿੰਦਾ ਮੈਂ ਮੇਰੀ ਕੋਠੀ ਤੇ ਕਬਜ਼ਾ ਕੀਤਾ?
ਹਾਂਜੀ ਹਾਂਜੀ, ਪਤਾ ਲੱਗਾ ਉਹਦਾ ਕਿਰਾਏ ਤੇ ਰਹਿੰਦਾ ਹੈ।
ਅੱਛਾ, ਇਹ ਕਿਰਾਏ ਤੇ ਰਹਿੰਦਾ ਹੈ।
ਹਾਂਜੀ। ਹਮ।
ਤੇ ਕਿਹੜਾ ਟਾਵਰ, ਕੀ ਕਿਹੜੀ ਜਗ੍ਹਾ ਪੈਂਦਾ ਟਾਵਰ?
ਇਹ ਰੇਲ ਦੇ ਸਟੇਸ਼ਨ, ਰੇਲਵੇ ਸਟੇਸ਼ਨ ਧਾਰੀਵਾਲ।
ਰੇਲਵੇ ਦਾ ਪੈਂਦਾ।
ਹੂੰ।
ਨੌਜਵਾਨ ਦਾ ਨਾਮ ਅਸ਼ਵਨੀ ਦੱਸਿਆ ਜਾ ਰਿਹਾ ਤੇ ਪੇਸ਼ੇ ਵਜੋਂ ਫੋਟੋਗ੍ਰਾਫਰ ਦੇ ਤੌਰ ਤੇ ਕੰਮ ਕਰਦਾ ਹੈ। ਦੱਸਿਆ ਜਾ ਰਿਹਾ ਕਿ ਕਿਰਾਏ ਦੇ ਘਰ ਦੇ ਵਿੱਚ ਰਹਿਣ ਲਈ ਮਜਬੂਰ ਹੋ ਰਿਹਾ ਹੈ, ਕਿਉਂਕਿ ਉਸਦੇ ਘਰ ਦੇ ਉੱਤੇ ਕਿਸੇ ਦੇ ਵੱਲੋਂ ਕਬਜ਼ਾ ਕਰ ਲਿਆ ਗਿਆ ਹੈ। ਫਿਲਹਾਲ ਪੂਰੀ ਗੱਲਬਾਤ ਕੀ ਹੈ, ਇਹ ਤਾਂ ਨੌਜਵਾਨ ਦੇ ਟਾਵਰ ਤੋਂ ਥੱਲੇ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਤੇ ਪੁਲਿਸ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਪੂਰਾ ਮਾਮਲਾ ਹੈ ਕੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.